ਗਈ ਹੈ। ਉਸੇ ਤਹਿਤ ਹੀ ਡੀਜੀਪੀ ਪੰਜਾਬ ਦੇ ਵੱਲੋਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਦਿਸ਼ਾ ਨਿਰਦੇਸ਼ਾਂ ਦੇ ਦੇ ਦਿੱਤੇ ਗਏ ਨੇ। ਦੱਸਦੇ ਕਿ ਇਸੇ ਦੇ ਤਹਿਤ ਹੀ ਮਾਨਸਾ ਸ਼ਹਿਰ ਦੇ ਮੈਡੀਕਲ ਸਟੋਰ ਦੀ ਅਚਨਚੇਤ ਚੈਕਿੰਗ ਕੀਤੀ ਗਈ। ਇਸ ਦੇ ਵਿੱਚ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਅਤੇ ਡਰੱਗ ਇੰਸਪੈਕਟਰ ਦੇ ਨਾਲ ਮਿਲ ਕੇ ਉਹਨਾਂ ਦੁਕਾਨਾਂ ਉੱਪਰ ਕਾਰਵਾਈ ਕੀਤੀ ਗਈ ਹੈ। ਕਾਰਵਾਈ ਦੇ ਦੌਰਾਨ ਅਧਿਕਾਰੀਆਂ ਦੇ ਵੱਲੋਂ ਮੈਡੀਕਲ ਸਟੋਰ ਦੇ ਮਾਲਕਾਂ ਨੂੰ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨਸ਼ਾ ਵੇਚ ਰਹੇ ਕਿਸੇ ਵੀ ਵਿਅਕਤੀ ਨੂੰ ਨਹੀਂ ਬਖਸ਼ੇਗੀ।
ਸਰਕਾਰ ਦੇ ਦਿਸ਼ਾ ਦੇ ਅਨੁਸਾਰ ਜਿਹੜਾ ਪੰਜਾਬ ਸਰਕਾਰ ਨੇ ਯੁੱਧ ਛੇੜਿਆ ਨਸ਼ਿਆਂ ਵਿਰੁੱਧ, ਉਹਦੇ ਤਹਿਤ ਆਪਣੇ ਵੱਖ-ਵੱਖ ਮਾਨਸਾ ਦੇ ਵੱਖ-ਵੱਖ ਥਾਵਾਂ ਦੇ ਉੱਪਰ ਚੈਕਿੰਗ ਚੱਲ ਰਹੀ ਹੈ। ਅੱਜ ਇਹੀ ਚੈਕਿੰਗ ਦੇ ਤਹਿਤ ਅਸੀਂ ਉਹਨਾਂ ਜਿਹੜੀ ਮੈਡੀਕਲ ਸਟੋਰ ਜਿੱਥੇ ਆਪਾਂ ਖੜੇ ਹਾਂ, ਨਿਊ ਪ੍ਰੀਤ ਮੈਡੀਕਲ ਹਾਲ, ਚੈੱਕ ਕਰ ਰਹੇ ਸੀ ਤੇ ਚੈਕਿੰਗ ਦੇ ਦੌਰਾਨ ਉਹਦੇ ਸਾਨੂੰ ਫਾਰਮਾਸਿਸਟ ਨਾ ਪ੍ਰੋਪਰਾਈਟਰ ਪ੍ਰੈਜ਼ੈਂਟ ਹੈ। ਜਿਵੇਂ ਆਪਣਾ ਡੀਐਸਪੀ ਸਾਹਿਬ ਨੇ ਦੱਸਿਆ ਕਿ ਵਿਚਾਲੇ ਜੋ ਵਿੰਡੋ ਹੈ, ਅਸੀਂ ਉਹਦੀ ਸਾਰੀ ਜਿਹੜੀ ਕੰਪਲੀਟ ਡਿਟੇਲ ਰਿਪੋਰਟ ਹੈ ਉਹ ਤਿਆਰ ਕੀਤੀ ਜਾ ਰਹੀ ਹੈ ਤੇ ਤਿਆਰ ਕਰਕੇ ਉੱਚ ਕਾਰਵਾਈ ਨੂੰ ਅਗਲੀ ਕਾਰਵਾਈ 'ਚ ਭੇਜੀ ਜਾ ਰਹੀ ਹੈ।
ਸਰ, ਜਿਵੇਂ ਦੇਖਿਆ ਗਿਆ ਇੱਕ ਪਾਸੇ ਜਨ ਔਸ਼ਧੀ ਦਵਾਈਆਂ ਵੇਚੀਆਂ ਜਾਂਦੀਆਂ, ਦੂਸਰੇ ਪਾਸੇ ਜਨਰਲ ਜਿਹੜਾ ਸਟੋਰ ਆ ਤੇ ਇੱਕ ਲੋਕਾਂ ਦੇ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ ਜੀ।
ਉਹ ਮੈਂ ਸਾਰੀ ਜਿਹੜੀ ਇਹਦੀ ਜਿਹੜੀ ਇਹ ਸਾਰੀ ਕੰਪਲੀਟ ਡਿਟੇਲ ਰਿਪੋਰਟ ਹੈ ਜੀ, ਉਹ ਮੈਂ ਆਪਣੀ ਸਾਰੀ ਕੰਪਲੀਟ ਡਿਟੇਲ ਰਿਪੋਰਟ ਤਿਆਰ ਕਰ ਰਿਹਾ ਹਾਂ ਤੇ ਉਹ ਸਾਰੀ ਡਿਟੇਲ ਰਿਪੋਰਟ ਉੱਚ ਅਧਿਕਾਰੀ ਨੂੰ ਭੇਜੀ ਜਾਊਗੀ ਤੇ ਜੇ ਇਹਦੇ ਵਿੱਚ ਕੋਈ ਵੀ ਉਲੰਘਣਾ ਪਾਈ ਗਈ ਤਾਂ ਜਿਹੜੇ ਇਹਨਾਂ ਦੇ ਲਾਇਸੈਂਸ ਨੇ, ਉਹਨਾਂ ਸਖਤ ਕਾਰਵਾਈ ਜੋ ਉਹਨਾਂ ਲਾਇਸੈਂਸਿੰਗ ਅਥਾਰਟੀ ਵੱਲੋਂ ਕੀਤੀ ਜਾਵੇਗੀ।
ਸਰ, ਹੁਣ ਤੱਕ ਪਤਾ।
ਸਰ, ਲੱਗਦਾ ਨਹੀਂ ਵੀ ਜਿਹੜੇ ਲਾਇਸੈਂਸ ਇਸ਼ੂ ਹੁੰਦੇ ਨੇ, ਉਸ ਸਮੇਂ ਕੋਈ ਚੈਕਿੰਗ ਮਤਲਬ ਕਰਨ ਸਮੇਂ ਘਾਟ ਰਹੀ ਹੋਵੇ ਜਾਂ ਇਸ ਤਰੀਕੇ ਨਾਲ ਇੱਕੋ ਹੀ ਬਿਲਡਿੰਗ ਦੇ ਵਿੱਚ ਚੱਲ ਰਿਹਾ ਸਭ ਕੁਝ?
ਇਹ ਜਦੋਂ ਵੀ ਇਹ ਲਾਇਸੈਂਸ ਇਸ਼ੂ ਹੋਏਗਾ, ਮੌਕੇ ਤੇ ਜੋ ਵੀ ਰਹੇ ਹੋਣਗੇ ਉਹਨਾਂ ਨੇ ਚੈੱਕ ਕੀਤਾ ਹੋਊਗਾ। ਇਹ ਹੋ ਸਕਦਾ ਕਿ ਇਹਨਾਂ ਨੇ ਕੋਈ ਬਿਨਾਂ ਇੰਟੀਮੇਸ਼ਨ ਕੀਤੇ ਜਿਵੇਂ ਆ ਵਿੰਡੋ ਵਗੈਰਾ ਕੁਝ ਵਿੱਚ ਜੋ ਵੀ ਕਰ ਲਿੱਤਾ ਗਿਆ ਹੋਵੇ, ਉਹ ਮੈਂ ਸਾਰਾ ਆਪਣੀ ਰਿਪੋਰਟ 'ਚ ਦਰਜ ਕਰ ਰਿਹਾ ਹਾਂ।
ਨਹੀਂ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਮਾਨਯੋਗ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਹਰ ਮਾੜੇ ਅਨਸਰ ਦੇ ਖਿਲਾਫ ਕਾਰਵਾਈ ਕਰਨ ਲਈ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ, ਜਿਸ ਸੰਬੰਧ ਵਿੱਚ ਪੰਜਾਬ ਸਰਕਾਰ ਦੇ ਮਾਨਯੋਗ ਮੰਤਰੀ ਸਾਹਿਬਾਨ ਵੀ ਜ਼ਿਲ੍ਹਿਆਂ ਵਿੱਚ ਜਾ ਜਾ ਕੇ ਮੀਟਿੰਗਾਂ ਕਰ ਰਹੇ ਹਨ ਇਸ ਸੰਬੰਧੀ ਤੇ ਲੋਕਾਂ ਨੂੰ ਇਸ ਮੁਹਿੰਮ ਨਾਲ ਜੋੜਨ ਲਈ ਜਿਹੜਾ ਉਹ ਉਹ ਮੋਟੀਵੇਟ ਕਰ ਰਹੇ ਹਨ। ਇਸੇ ਲੜੀ 'ਚ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ਼੍ਰੀ ਭਗੀਰਥ ਜੀ ਮੀਨਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਮੁਤਾਬਕ ਐਸਪੀਡੀ ਸ਼੍ਰੀ ਮਨਮੋਹਨ ਸਿੰਘ ਔਲਖ ਤੇ ਐਸਪੀ ਹੈੱਡਕੁਆਰਟਰ ਸ਼੍ਰੀ ਜਸਕੀਰਤ ਸਿੰਘ ਅਹੀਰ ਦੀ ਅਗਵਾਈ ਵਿੱਚ ਅਸੀਂ ਵੱਖ-ਵੱਖ ਏਰੀਆ ਵਿੱਚ ਮੈਡੀਕਲ ਸਟੋਰਾਂ ਦੀ ਚੈਕਿੰਗ ਕਰ ਰਹੇ ਹਾਂ, ਜਿਸ ਦੇ ਤਹਿਤ ਅਸੀਂ ਡਰੱਗ ਇੰਸਪੈਕਟਰ ਸ਼੍ਰੀ ਅੰਕਿਤ
ਇਹ ਕੰਮ।
ਸੌਰੀ ਇਕਾਂਤ ਜਿਹਨੂੰ ਨਾਲ ਲਿਆ ਹੋਇਆ, ਜੋ ਇਹਨਾਂ ਵੱਲੋਂ ਸਾਡੀ ਹਾਜ਼ਰੀ ਵਿੱਚ ਸਾਰਾ ਕੁਝ ਜਿਹੜਾ ਚੈੱਕ ਕੀਤਾ ਜਾ ਰਿਹਾ ਹੈ। ਜੋ ਮੈਡੀਕਲ ਸਟੋਰ ਤੇ ਅਸੀਂ ਖੜੇ ਹਾਂ, ਪ੍ਰੀਤ ਮੈਡੀਕਲ ਸਟੋਰ, ਇਹਦੇ ਵਿੱਚ ਨਾ ਤੇ ਇੱਥੇ ਦਾ ਮਾਲਕ ਹੈ ਮੌਕੇ ਤੇ, ਨਾ ਹੀ ਜਿਹਦੇ ਨਾਂ ਤੇ ਲਾਇਸੈਂਸ ਹੈ ਕੋਈ ਲਾਇਸੈਂਸ ਵਾਲਾ ਇੱਥੇ ਹੈ। ਇੱਥੇ ਸਿਰਫ ਜਿਹੜੇ ਹੈਗੇ ਆ ਨਾਰਮਲ ਲੜਕੇ ਜਿਹੜੇ ਹੈਗੇ ਲੜਕੇ ਤੇ ਲੜਕੀਆਂ, ਉਹ ਮੈਡੀਸਨ ਜਿਹੜੀ ਦੇ ਰਹੇ ਆ। ਇੱਕ ਇੱਥੇ ਬਿੱਲ ਜਿਹੜਾ ਮਿਲਿਆ ਸਾਨੂੰ, ਉਹਦੇ ਤੇ ਡੇਟ ਨਹੀਂ ਹੈ, ਬਿੱਲ ਕੱਟਿਆ ਹੋਇਆ। ਇੱਕ ਇਹ ਜਿਹੜੀ ਦੁਕਾਨ ਹੈ, ਇੱਕ ਪਾਸੇ ਜਨਰਲ ਮੈਡੀਕਲ ਸਟੋਰ ਹੈ, ਇੱਕ ਪਾਸੇ ਸਰਕਾਰ ਦੀ ਮਨਜ਼ੂਰਸ਼ੁਦਾ ਜਨ ਔਸ਼ਧੀ ਜਿਹੜਾ ਹੈ ਉਹ ਮੈਡੀਕਲ ਸਟੋਰ ਚਲਾਇਆ ਜਾ ਰਿਹਾ। ਇੱਕੇ ਬਿਲਡਿੰਗ ਦੇ ਵਿੱਚ ਜਿਹੜਾ ਹੈਗਾ ਦੋਨੋਂ ਮੈਡੀਕਲ ਸਟੋਰ ਚਲਾਇਆ, ਜਿਹਦੇ ਵਿੱਚ ਜਿਹੜਾ ਖਿੜਕੀ ਵੀ ਜੇ ਤੁਸੀਂ ਦੇਖੋ ਤੇ ਇਹ ਇੱਥੇ ਹੈਗੀ ਆ ਇਸ ਸਾਈਡ ਤੇ। ਤਾਂ ਇਸ ਬਾਰੇ ਜੋ ਸਾਰੀ ਕਾਰਵਾਈ ਡਰੱਗ ਇੰਸਪੈਕਟਰ ਸਾਹਿਬ ਜਿਸ ਤਰ੍ਹਾਂ ਵੀ ਕਹਿੰਦਾ ਹੈ ਉਸ ਤਰ੍ਹਾਂ ਕਰ ਰਹੇ ਹਨ।